ਜੀ ਮਿਤੀ 36 4 2025 ਰਾਤ ਤਕਰੀਬਨ 2 ਵਜੇ ਜਿਹੜਾ ਮੋਕਮਪੁਰਾ ਇਲਾਕਾ ਹੈਗਾ ਸਾਡਾ ਇਹਦੇ ਵਿੱਚ ਇੱਕ ਘਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੇ ਉੱਪਰ ਪੂਰੀ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਮੌਕੇ ਤੇ ਜਾ ਕੇ ਜਿਹੜਾ ਮਦਈ ਇਹ ਹੈ ਉਹਨਾਂ ਦੇ ਬਿਆਨਾਂ ਤੇ ਪਛਾ ਦਰਜ ਕੀਤਾ ਜਿਹੜਾ ਮਕਦਮਾ ਨੰਬਰ 48 ਅਧੀਨ ਤਾਰਾ 125 355 3 ਡੀਐਨਐਸ ਤੇ 2527 ਆਰਮ ਸੈਕਟ ਦਰਸ਼ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਪਛਾਤੇ ਸੀਗੇ ਪਰ ਜਿਹੜੇ ਸਾਡੇ ਐਸਟੀਓ ਸਾਹਿਬ ਤੇ ਸਾਡੀ ਇਹ ਟੀਮ ਹੈਗੀ ਹੈ ਇਹਨੇ ਬੜੇ ਹੀ ਵਧੀਆ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ਿਆਂ ਦੀ ਭਾਲ ਕੀਤੀ ਤੇ ਜਿਹੜਾ ਸਭ ਤੋਂ ਪਹਿਲਾਂ ਦੋਸ਼ੀ ਜਿਹਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ ਗੁਰਪ੍ਰੀਤ ਸਿੰਘ ਉਹਨੂੰ ਮਿਤੀ 4 6 2025 ਨੂੰ ਪਹਿਲਾਂ ਹੀ ਅਰੈਸਟ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ ਮੋਟਰਸਾਈਕਲ ਤੇ ਆਏ ਸੀਗੇ ਤੇ ਆਪਾਂ ਜਿਹੜੀ ਤਫ਼ਤੀਸ਼ ਨੂੰ ਅੱਗੇ ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ ਪਹਿਲਾਂ ਤੁਸੀਂ ਪੜਿਆ ਸੀਗਾ ਉਹਨੇ ਆਪਣਾ ਫਰਜ਼ਸ਼ਾ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ ਤੇ ਜਿਹੜਾ ਉਹਨੇ ਪਿਸਤਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ ਉਹ ਉਹਨੇ ਜਾਂਦੇ ਹੋਏ سنی ਜਿਹੜਾ ਸਾਨੂੰ ਫਰਜੀਤ ਸਿੰਘ ਆ ਜਿਹੜਾ ਬਾਸਾਂਵਲਾ ਬਜ਼ਾਰ ਦਾ ਰਹਿਣ ਵਾਲਾ ਹੈਗਾ ਆ ਉਹਦਾ ਪਿਸਤਲ ਨੇ ਯੂਜ਼ ਕੀਤਾ ਸੀਗਾ ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸ ਐਚ ਓ ਸਾਹਿਬ ਹੈਗੇ ਆ ਜਿ श्री ਮੋਹਿਤ ਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਜਿਹੜੇ ਸਾਡੇ ਜਿਹੜਾ ਸਾਡਾ ਸੈਕੰਡ ਟੀਕਯੂ ਸੀਗਾ ਸਨੀ ਸਨ ਆਫ ਹਰਜੀਤ ਸਿੰਘ ਉਹਨੂੰ 10 6 25 ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਸ਼ਰਨਜੀਤ ਸਿੰਘ ਹੈਗਾ ਜਿਹੜਾ ਉਹਸ ਕਾਂਟਿੰਗ ਹੈ